ਹਾਂਜੀ ਮਾਤਾ ਜੀ, ਕੀ ਨਾਂ ਜੀ ਆਪਣਾ?
ਬਬਲੀ।
ਇਹ ਪਿੰਡ ਕਿਹੜਾ ਜੀ ਇਹ?
ਪਿੰਡ ਸਰਹਾਲਾ ਕਲਾਂ।
ਤੇ ਕੀ ਗੱਲ ਹੋਈ ਹੈ ਜੀ ਇਹ?
ਬੇਟਾ ਮੇਰਾ ਦੋ ਹਜ਼ਾਰ ਵੀਹ ਚ ਗਿਆ ਸੀਗਾ ਤੇ ਉੱਥੇ ਇਹ ਨਹੀਂ ਪਤਾ ਲੜਾਈ ਝਗੜਾ ਹੋ ਗਿਆ। ਮੈਨੂੰ ਨੀ ਪਤਾ ਕੀ ਗੱਲ ਹੋਈ, ਕੀ ਨਹੀਂ ਗੱਲ ਹੋਈ। ਇਹ ਅੱਠ ਜਾਣੇ ਸੀਗੇ, ਅੱਠਾਂ ਵਿੱਚੋਂ ਚਾਰ ਤਾਂ ਭੱਜ ਗਏ ਤੇ ਚਾਰ ਸੀਗੇ। ਤੇ ਉਹਨੇ ਜਿਹੜਾ ਉੱਥੇ ਦੇ ਬਾਕਸ ਬੌਸਮੈਨ ਜਿਹਾ ਸੀਗਾ ਤੇ ਉਹ ਅੰਦਰ ਕੋਈ ਲੜਾਈ ਝਗੜਾ ਉਹਨਾਂ ਨਾਲ ਹੋ ਗਿਆ। ਤੇ ਜਿਹੜਾ ਮੁੰਡੇ ਸੀਗੇ, ਕਹਿੰਦੇ ਵੀ ਅਸੀਂ ਇਹ ਚੱਕ ਕਹਿੰਦੇ ਵੀ ਅਸੀਂ ਕਿ ਤੂੰ ਆਪਣੇ ਸਿਰ ਤੇ ਕਬੂਲ ਕਰ ਲਾ, ਅਸੀਂ ਤੇਰਾ ਪਿੱਛਾ ਕਰਾਂਗੇ। ਇਹਨੇ ਆਪਣੇ ਸਿਰ ਤੇ ਕਬੂਲ ਕਰ ਲਿਆ, ਕੋਈ ਪਿੱਛਾ ਨਹੀਂ ਕੀਤਾ, ਕੋਈ ਵਾਸਤਾ ਨਹੀਂ ਕੀਤਾ। ਤੇ ਬਾਕੀ ਇਹ ਸੀਗਾ, ਬਾਕੀ ਇਹ ਆ ਵੀ ਸਾਨੂੰ ਹੁਣ ਮੁੰਡਾ ਸਾਡਾ ਆਉਣਾ ਚਾਹੀਦਾ।
ਤੇ ਤੁਹਾਨੂੰ ਇਹ ਕਿੱਦਾਂ ਪਤਾ ਲੱਗਾ ਵੀ ਇਹ ਗੱਲ ਹੋਈ ਆ?
ਸਾਨੂੰ ਫੋਨ ਆਇਆ ਸੀ ਕਿਸੇ ਫੋਨ ਆਇਆ ਤੇ ਫੋਨ ਤੇ ਸਾਨੂੰ ਪਤਾ ਲੱਗਿਆ। ਪਹਿਲਾਂ ਕਹਿੰਦਾ ਕੁਛ ਨਹੀਂ, ਥੋੜ੍ਹਾ ਥੋੜ੍ਹਾ ਆ। ਫਿਰ ਮੈਨੂੰ ਨਹੀਂ ਕੋਈ ਦੱਸਦਾ ਸੀਗਾ, ਦੱਸਿਆ ਨਹੀਂ। ਤੇ ਫੋਨ ਦੇ ਵਿੱਚ ਬਾਅਦ ਵਿੱਚ ਫਿਰ ਕਹਿੰਦੇ ਕਿ ਐਸ ਪੀ ਬਰਾਏ ਤੱਕ ਗਏ, ਉਹਨਾਂ ਨੇ ਇਹ ਗੱਲ ਕਹੀ ਕਿ ਅੱਜ ਲੈ ਆਵਾਂਗੇ, ਕੱਲ੍ਹ ਲੈ ਆਵਾਂਗੇ, ਮਾਤਾ ਛੇਤੀ ਆ ਜਾਣਾ ਇਹਨੇ। ਤਾਂ ਕੋਈ ਅੱਜ ਤੱਕ ਗੱਲ ਨਹੀਂ ਬਣੀ, ਪੰਜਵਾਂ ਸਾਲ ਲੱਗ ਗਿਆ।
ਪੰਜਵਾਂ ਸਾਲ ਲੱਗ ਗਿਆ ਹੈ ਤੇ ਹੁਣ ਤੱਕ ਮਦਦ ਲਈ ਕੋਈ ਨਹੀਂ ਅੱਗੇ ਆਇਆ ਤੁਹਾਡੇ?
ਨਹੀਂ ਜੀ, ਕੋਈ ਨਹੀਂ ਆਇਆ।
ਤੁਸੀਂ ਪਹੁੰਚ ਕੀਤੀ ਹੋਵੇ ਕਿਸੇ ਤੱਕ?
ਹਾਂਜੀ, ਪਹੁੰਚ ਕੀਤੀ ਸੀ। ਅਸੀਂ ਸੰਗਰੂਰ ਵੀ ਗਏ ਸੀਗੇ, ਫਿਰ ਐਸ ਪੀ ਬਰਾਏ ਕੋਲ ਗਿਆ, ਕਹਿੰਦੇ ਵੀਹ ਲੱਖ ਤੁਸੀਂ ਕਰ ਲਓ, ਬਾਕੀ ਕਿ ਮੈਂ ਕਰਦਾ ਆ, ਤਾਂ ਫਿਰ ਅਸੀਂ ਲੈ ਆਵਾਂਗੇ। ਫਿਰ ਅਸੀਂ ਫੋਨ ਲਾਏ, ਫੋਨ ਵੀ ਨਹੀਂ ਚੁੱਕੇ ਉਹਨੇ, ਫੋਨ ਹੀ ਉਹਨੂੰ ਬਲੈਸ ਲੈਟ ਜਿਹੇ 'ਚ ਪਾ ਦਿੱਤਾ, ਸਾਨੂੰ ਨਹੀਂ ਪਤਾ ਉਹਨੇ। ਫਿਰ ਫਿਰ ਅਸੀਂ ਦੁਬਾਰਾ ਫਿਰ ਫੋਨ ਕੀਤਾ।
ਸੱਠ ਲੱਖ ਦੀ ਜਿਹੜੀ ਬਹੁਤ ਵੱਡੀ ਰਕਮ ਹੈ, ਹੁਣ ਤੱਕ ਤੁਹਾਡੇ ਕੋਲ ਕਿੰਨਾ ਇੰਤਜ਼ਾਮ ਹੋ ਸਕਿਆ ਹੁਣ?
ਕੁਛ ਨਹੀਂ ਜੀ, ਹਾਲੇ ਤਾਂ ਇੱਕ ਰੁਪਈਆ ਨਹੀਂ ਕੋਲ।
ਤੇ ਸੰਸਥਾਵਾਂ ਨੂੰ ਕੀ ਬੇਨਤੀ ਕਰਨਾ ਚਾਹੁੰਦੇ ਤੁਸੀਂ, ਸਰਕਾਰ ਨੂੰ ਕੀ ਮੰਗ ਆ?
ਇਹੀ ਮੈਂ ਬੇਨਤੀ ਕਰਦੀ ਹਾਂ ਕਿ ਥੋੜ੍ਹੇ ਥੋੜ੍ਹੇ ਭਾਵੇਂ ਹਜ਼ਾਰ ਹਜ਼ਾਰ, ਪੰਜ ਪੰਜ ਸੌ ਮੇਰੀ ਝੋਲੀ ਵਿੱਚ ਪਾ ਦੇਣ। ਤੇ ਕੋਈ ਮੈਂ ਜ਼ਿਆਦਾ ਨਹੀਂ ਮੰਗਦੀ, ਕੋਈ ਆਟਾ ਨਹੀਂ, ਕੋਈ ਦਾਲ ਨਹੀਂ ਅਸੀਂ ਮੰਗਦੇ। ਅਸੀਂ ਇਹੀ ਕਹਿੰਦੇ ਕਿ ਬੱਚੇ ਨੂੰ ਤੇਰੀ ਪੈਸਿਆਂ ਦੀ ਲੋੜ ਹੈ।
ਕਿਸੇ ਐਮਐਲਏ ਸਾਹਿਬ ਨਾਲ ਜਾਂ ਮੰਤਰੀ ਨਾਲ ਤੁਹਾਡੀ ਕੋਈ ਗੱਲ ਹੋਈ ਹੋਵੇ ਜਾਂ ਤੁਹਾਡੇ ਤੱਕ ਉਹਨਾਂ ਨੇ ਪਹੁੰਚ ਕੀਤੀ ਹੋਵੇ ਜਾਂ ਤੁਸੀਂ ਕੀਤੀ ਹੋਵੇ ਪਹੁੰਚ ਉਹਨਾਂ ਤੱਕ?
ਨਹੀਂ ਜੀ, ਐਮ ਐਲ ਏ ਨੇ ਹੀ ਆਹੀ ਜਿਹੜਾ ਬਰਾਏ ਸਾਹਿਬ ਆ, ਇਹਨੇ ਹੀ ਸਾਡੇ ਨਾਲ ਕਨੈਕਟ ਹੋਇਆ ਸੀਗਾ। ਤੇ ਜਾਂ ਅਸੀਂ ਗਏ ਸੀ ਸੋਮ ਪ੍ਰਕਾਸ਼ ਜੀ, ਤੇ ਹੋਰ ਅਸੀਂ ਨਹੀਂ ਥੋੜ੍ਹੀ ਕਿਹਾ ਸੀ।
ਤੇ ਮੰਤਰੀਆਂ ਦਾ ਉਸ ਵੇਲੇ ਕੀ ਕੀ ਕਹਿਣਾ ਸੀਗਾ ਜਦੋਂ ਤੁਸੀਂ ਗਏ?
ਮੰਤਰੀਆਂ ਨੇ ਇਹੀ ਕਿਹਾ ਸੀਗਾ ਕਿ ਆ ਜਾਊਗਾ ਤੇ ਅਸੀਂ ਵੀ ਕੁਛ ਕਰਾਂਗੇ ਪੈਸੇ, ਕੁਛ ਤੁਸੀਂ ਕਰੋ।
ਤੇ ਤੁਸੀਂ ਦੁਬਾਰਾ ਨਹੀਂ ਉਹਨਾਂ ਤੱਕ ਪਹੁੰਚ ਕੀਤੀ ਫਿਰ?
ਦੁਬਾਰਾ ਅਸੀਂ ਹੁਣ ਫੋਨ ਆਇਆ ਮੁੰਡੇ ਦਾ ਤਾਂ ਹੁਣ ਅਸੀਂ ਫਿਰ ਦੁਬਾਰਾ ਕੀਤੀ।
ਤੇ ਉਹਨਾਂ ਵੱਲੋਂ ਕੋਈ ਮਦਦ ਕੀਤੀ ਗਈ ਫਿਰ?
ਨਹੀਂ ਜੀ, ਹਲੇ ਤੱਕ ਤਾਂ ਕੋਈ ਨਹੀਂ ਮਦਦ ਆਈ ਹੈ। ਹਲੇ
ਤੇ ਹੁਣ ਤੁਸੀਂ ਕੀ ਪ- ਆਪਣੇ punjab ਸਰਕਾਰ ਜਾਂ ਸੈਂਟਰ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਅਸੀਂ ਇਹੀ ਮੰਗ ਕਰਦੇ ਹਾਂ ਕਿ ਬੱਚੇ ਨੂੰ ਲਿਆਂਦਾ ਜਾਵੇ।
ਨਾਮ? ਹਾਂਜੀ ਭਾਜੀ, ਕੀ ਨਾਮ ਜੀ ਆਪਣਾ?
ਵਿਜੇ ਕੁਮਾਰ ਹੈ ਜੀ ਮੇਰਾ ਨਾਮ।
ਤੇ ਲੜਕਾ ਕੀ ਲੱਗਦਾ ਤੁਹਾਡਾ?
ਬ੍ਰਦਰ ਇਨ ਲਾ ਲੱਗਦਾ ਜੀ ਮੇਰਾ।
ਤੇ ਕੀ ਤੁਸੀਂ ਕਿਸੇ ਤੱਕ ਹੁਣ ਤੱਕ, ਜਿੱਦਾਂ ਲੋਕਲ ਹੈਗੇ ਐਮਐਲਏ ਸਾਹਿਬ ਆਪਣੇ ਰਾ- ਡਾਕਟਰ ਰਾਜ ਜੀ ਆ ਜਾਂ ਆਮ ਪਾਰਟੀ ਦੀ ਸਰਕਾਰ ਆ, ਉਹਨਾਂ ਦੇ ਨੁਮਾਇੰਦੇ ਆ ਇੱਥੇ, ਇਹਨਾਂ ਤੱਕ ਕੋਈ ਕੀਤੀ ਆਪਣੀ ਅਪਰੋਚ ਤੁਸੀਂ ਜਾਂ ਉਹਨਾਂ ਨੇ ਤੁਹਾਡੇ ਤੱਕ?
ਹਾਂਜੀ, ਇਹਨਾਂ ਤੱਕ ਜਿੱਦਾਂ ਅਸੀਂ ਦੋ ਹਜ਼ਾਰ ਵੀਹ ਦੇ ਵਿੱਚ ਗਏ ਸੀਗੇ, ਕਿਉਂਕਿ ਉਸ ਟਾਈਮ ਸਾਡੇ ਕੋਲ ਕੋਈ ਪ੍ਰੂਫ ਹੈ ਨਹੀਂ ਸੀਗਾ ਬਲੱਡ ਮਨੀ ਦਾ ਵੀ ਜਾਂ ਕੁਝ ਵੀ ਆ। ਤੇ ਜਿੱਦਾਂ ਐਮਬੈਸੀ ਦਾ ਲੈਟਰ ਆਇਆ ਆਪਣੇ ਐਮਪੀ ਸੋਮ ਪ੍ਰਕਾਸ਼ ਜੀ ਨੇ Hoshiarpur ਤੋਂ, ਉਹਨਾਂ ਤੱਕ ਅਸੀਂ ਪਹੁੰਚ ਕੀਤੀ ਸੀ, ਉਹਨਾਂ ਨੇ ਐਮਬੈਸੀ ਨੂੰ ਮੇਲ ਕੀਤੀ ਸੀ, ਉਹਦਾ ਜਵਾਬ ਆਇਆ, ਉਹਦੇ ਤੁਸੀਂ ਲੈਟਰ ਦੇਖ ਸਕਦੇ ਹੋ। ਤੇ ਹੁਣ ਅਸੀਂ ਬੇਨਤੀ ਇਹ ਕਰਦੇ ਹਾਂ ਡਿਪਟੀ ਸਪੀਕਰ ਅਰੋੜੀ ਸਾਹਿਬ ਜੀ ਨੂੰ ਵੀ ਪਰਿਵਾਰ ਦਾ ਹੱਥ ਫੜਿਆ ਜਾਵੇ, ਤੇ ਆਪਣੇ ਚੱਬੇਵਾਲ ਹਲਕਾ ਦੇ ਡਾਕਟਰ ਰਾਜਕੁਮਾਰ ਐਮਐਲਏ ਜੀ ਨੂੰ, ਉਹਨਾਂ ਜੀ ਨੂੰ ਵੀ ਬੇਨਤੀ ਆ ਕਿ ਪਰਿਵਾਰ ਦਾ ਹੱਥ ਫੜਿਆ ਜਾਵੇ ਅਤੇ ਬੱਚੇ ਨੂੰ ਆਪਣੇ ਭਾਰਤ ਵਾਪਸ ਲੈ ਕੇ ਲਿਆਂਦਾ ਜਾਵੇ।
ਕੋਈ ਐਨ ਆਰ I ਵੀਰ ਜਾਂ ਕੋਈ ਸੰਸਥਾ ਤੁਹਾਡੀ ਹੈਲਪ ਕਰਨਾ ਚਾਹੁੰਦਾ ਹੋਵੇ ਤਾਂ ਉਹਨਾਂ ਨੂੰ ਕੀ ਤੁਸੀਂ ਉਹ ਦਵੋਗੇ, ਆਪਣਾ ਨੰਬਰ, ਕੰਟੈਕਟ ਨੰਬਰ ਕੋਈ ਸ਼ੇਅਰ ਕਰ ਦਿਓ।
ਹਾਂਜੀ, ਅਸੀਂ ਇਹਨਾਂ ਨੂੰ ਆਪਣਾ ਅਹ, ਜਿਹੜਾ ਅਕਾਊਂਟ ਨੰਬਰ ਇਹਨਾਂ ਸਾਂਝਾ ਕਰ ਦਿਆਂਗੇ। ਤੇ ਕੱਲ੍ਹ ਇੱਕ ਮੁੰਡਾ ਆਪਣੇ ਪਰਮਿੰਦਰ ਸਿੰਘ ਖਾਲਸਾ ਜੀ ਜਗਰਾਉਂ ਤੋਂ ਆਏ ਸੀਗੇ, ਐਨ ਜੀ ਓ ਚਲਾਉਂਦੇ ਆ ਮੁੰਡੇ ਉਹ, ਤੇ ਹੋਰ ਵੀ ਸੰਸਥਾਵਾਂ ਕਈ ਆ, ਉਹ ਕਹਿੰਦੇ ਸੀਗੇ ਵੀ ਅਗਰ news ਲੱਗਦੀ ਆ ਤਾਂ ਅਸੀਂ ਤੁਹਾਡਾ ਸਾਥ ਦੇਵਾਂਗੇ। ਤੇ ਹੱਥ ਬੰਨ੍ਹ ਕੇ ਹੀ ਬੇਨਤੀ ਆ ਐਨ ਆਰ I ਵੀਰਾਂ ਨੂੰ ਵੀ, ਸੰਸਥਾਵਾਂ ਨੂੰ ਵੀ ਕਿ ਅਸੀਂ ਜੋ ਹੈਗਾ ਆਪਣਾ ਨੰਬਰ ਸ਼ੇਅਰ ਕਰਨ ਲੱਗੇ ਆ ਤੇ ਵੱਧ ਤੋਂ ਵੱਧ ਹਿੱਸਾ ਪਾ ਕੇ ਜੋ ਬੱਚੇ ਨੂੰ ਭਾਰਤ ਵਾਪਸ ਲਿਆਂਦਾ ਜਾਵੇ।
ਨੰਬਰ ਸ਼ੇਅਰ ਕਰ ਦਿਓ ਜਿਹੜਾ ਜੇ ਤੇ ਅਗਲਾ ਕਰੇ ਕੰਟੈਕਟ ਤੁਹਾਡੇ ਨਾਲ।
ਹਾਂਜੀ, ਨੰਬਰ ਜੀ ਮੇਰਾ ਅਹ, ਇਹਨਾਂ ਦਾ ਹੈਗਾ ਅਠਾਨਵੇਂ ਸੱਤ ਸੌ ਬਾਹਠ ਛਿਆਲੀ ਜ਼ੀਰੋ ਚੁਰਾਸੀ ਨੰਬਰ ਹੈ। ਤੇ ਅਗਰ ਗੂਗਲ ਪੇ ਜਾਂ WhatsApp ਹੈ, ਉਹਦਾ ਨੰਬਰ ਹੈਗਾ ਉਣਾਨਵੇਂ ਛੇ ਅਠਾਸੀ ਤੇਈ ਸੱਤ ਉਣਾਨਵੇਂ।